ਬਿਲਕੁਲ ਨਾ ਹੰਸ ਸਹਿਣਗੇ, ਹਾਂ ਬਿਲਕੁਲ ਨਾ ਹੰਸ ਸਹਿਣਗੇ। ਦਮ ਤਾਂ ਹੁਣ ਪਾਣੀ ਦਰਿਆਵਾਂ ਦਾ ਕੁੱਜੀਆਂ ਵਿੱਚ ਨਹੀਂ ਸਮਾਉਂਦਾ। ਬਣਨਾ ਹੱਥਾਂ ਤੋਂ ਨਹੀਂ ਝਿਜਕਣਾ, ਆਸੇ ਰਾਹ ਦੀਆਂ ਡਾਰਾਂ ਨੇ, ਤੂੰ ਵੀ ਹੁਣ ਸੜ ਦੇ ਜੀਵਨ ਨਾ ਮਿਲਦਾ ਮਮਤਾ ਦੀਆਂ ਸਹਿਮਤ, ਕੁੱਜੀਆਂ ਵਿੱਚ ਨਹੀਂ ਸਮਾਉਂਦਾ ਪਾਣੀ ਦਰਿਆਵਾਂ ਨਹੀਂ ਸਮਾਉਂਦਾ। ਹੁਣ ਤਾਂ ਰਣਜੀਤ ਲੰਗਾਰਾ ਦੁਨੀਆ ਤੇ।
ਪ੍ਰਧਾਨ ਜੀ, ਕੀ ਡਿਸੀਜਨ ਲਿਆ ਗਿਆ ਹੁਣ?
ਡਿਸੀਜਨ ਅਸੀਂ ਉਹ ਮੰਨ ਲਾ ਕੱਲ੍ਹ ਨੂੰ ਤੁਹਾਨੂੰ ਬਾਰਾਂ ਵਜੇ ਦੱਸਾਂਗੇ। ਡਿਸੀਜਨ ਮੰਨ ਲਓ ਇਹੋ ਜਿਹਾ ਲਵਾਂਗੇ ਵੀ ਜਿਹੜੀ ਇਹ ਸੁੱਤੀ ਪਈ ਸਰਕਾਰ ਆ, ਇਹਨੂੰ ਜਗਾਉਣ ਵਾਸਤੇ ਕੱਲ੍ਹ ਨੂੰ ਇਹੋ ਜਿਹਾ ਮੰਨ ਲਓ ਕਦਮ ਚੁੱਕਾਂਗੇ। ਇਹਦੀਆਂ ਮੰਨ ਲਾ ਇਹਨੂੰ ਉੱਥੋਂ ਮੰਨ ਲਓ ਇਹਨਾਂ ਦੀਆਂ ਨੱਕਾਂ ਚੋਂ ਨਾਸਾਂ ਚੋਂ ਧੂੰਆਂ ਨਿਕਲਣ ਲਾ ਦਿਆਂਗੇ। ਕੋਈ ਇਹੋ ਜਿਹਾ ਡਿਸੀਜਨ ਆ ਜਿਹੜਾ ਉਹ ਬਾਰਾਂ ਵਜੇ ਉਹ ਡਿਸੀਜਨ ਅਜੇ ਅਸੀਂ ਸਾਰਿਆਂ ਨੇ ਮੀਟਿੰਗ ਕਰਕੇ ਉਹਨੂੰ ਮੰਨ ਲਓ ਗੁਪਤ ਰੱਖਿਆ। ਬਾਰਾਂ ਵਜੇ ਇੱਥੋਂ ਮੰਨ ਲਓ ਚਾਲੇ ਪਾਵਾਂਗੇ। ਉਹ ਡਿਸੀਜਨ ਇਹੋ ਜਿਹਾ ਹੋਊਗਾ ਵੀ ਸਾਰੇ ਮੰਨ ਲਓ ਭਾਰਤ ਦੇ ਵਿੱਚ ਧੂਰੀ ਦੀ ਸੀਐਮ ਸਿਟੀ ਦੀ ਗੱਲ ਚੱਲੂਗੀ। ਸਾਰੇ ਮੰਨ ਲਓ ਭਾਰਤ ਦੇ ਵਿੱਚ ਲੋਕ ਕਹਿਣਗੇ ਵੀ ਵਾਕਈ ਜਿਹੜਾ ਸੀਐਮ ਆ ਉਹ ਵਾਕਈ ਸੁੱਤਾ ਪਿਆ, ਵਾਕਈ ਉਹ ਹੁਣ ਮੈਂ ਤੁਹਾਨੂੰ ਕੀ ਕਹਿ ਦਿਆਂ ਵੀ ਉਹ ਸ਼ਰਾਬੀ ਤੇ ਨਸ਼ੇੜੀ ਆ, ਤਾਂ ਕਰਕੇ ਉਹਦੀਆਂ ਅੱਖਾਂ ਨਹੀਂ ਖੁੱਲਦੀਆਂ। ਸੋ ਕੱਲ੍ਹ ਨੂੰ ਉਹਦੀਆਂ ਅੱਖਾਂ ਖੋਲ੍ਹਣ ਵਾਸਤੇ ਇੱਕ ਇਹੋ ਜਿਹਾ ਕੋਈ ਪੈਂਤੜਾ ਖੇਲਾਂਗੇ ਵੀ ਉਹਨੂੰ ਮੁੜ ਕੇ ਉਹ ਤਿੰਨ ਸਾਲ ਸੌਂਊਗਾ ਨਹੀਂ।
ਅੱਜ ਹੀ ਧਰਨੇ ਦੀ ਹੁਣ ਰੂਪਰੇਖਾ ਕੀ ਰਹੂਗੀ?
ਅੱਜ ਅਸੀਂ ਤੁਹਾਡੇ ਸਾਹਮਣੇ ਅੱਗੇ ਫੁੱਟਪਾਥ ਬਣਿਆ, ਉੱਥੇ ਟਰਾਲੀਆਂ ਲਾਵਾਂਗੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਵੀ ਸਾਡੇ ਕਰਕੇ ਕੋਈ ਵੀ ਹਰਾਸ ਹੋਵੇ। ਅਸੀਂ ਸਾਰੀ ਕਮੇਟੀ ਨੇ ਫੈਸਲਾ ਕਰਿਆ ਵੀ ਆਪਾਂ ਇੱਕ ਸਾਈਡ ਚਲਾ ਦਿਆਂਗੇ, ਇੱਕ ਸਾਈਡ ਆ ਜਿਹੜੀ ਰੋਕ ਕੇ ਰੱਖਾਂਗੇ। ਸੋ ਕੱਲ੍ਹ ਨੂੰ ਸਵੇਰੇ ਦੁਬਾਰੇ ਜਦੋਂ ਨਵਾਂ ਸਿਸਟਮ ਸਿਸਟਮ ਚਲਾਵਾਂਗੇ, ਉਦੋਂ ਫਿਰ ਦੇਖਾਂਗੇ ਵੀ ਅੱਗੇ ਕਰਨਾ ਕੀ ਆ।
ਅੱਜ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਪਹੁੰਚ ਕੀਤੀ ਤੁਹਾਡੇ ਤੱਕ ਜੀ?
ਪਹੁੰਚ ਤਾਂ ਬੜਿਆਂ ਨੇ ਕੀਤੀ, ਪਰ ਮੱਲਾ ਉਹ ਮਖੌਲ ਕਰਨ ਵਾਲੀਆਂ ਪਹੁੰਚਾਂ ਕਰਦੇ ਨੇ। ਸੋ ਉਹ ਮੱਲਾ ਸਰਕਾਰ ਦੀ ਸਹਿ ਤੇ ਕਰ ਰਹੇ ਨੇ ਸਾਰਾ ਕੁਝ। ਮੈਂ ਉਹਨਾਂ ਨੂੰ ਵੀ ਦੱਸ ਦਿਆਂ ਵੀ ਭਰਾਵੋ, ਇਹ ਗੱਲਾਂ ਐਵੇਂ ਨਹੀਂ ਚੱਲਣੀਆਂ, ਇਹ ਇੱਥੇ ਨਹੀਂ ਰਹਿਣੀਆਂ। ਤੁਸੀਂ ਸਰਕਾਰ ਦੀ ਸਹਿ ਤੇ ਕੋਈ ਵੀ ਮੰਨ ਲਓ ਅਧਿਕਾਰੀ ਕੋਈ ਆਪਦਾ ਝੁੱਗਾ ਚੌੜ ਨਾ ਕਰਾ ਬੈਠੇ ਹੋ। ਤੁਸੀਂ ਆਪਦਾ ਜਿਹੜਾ ਸਿਸਟਮ ਆ ਉਹਨੂੰ ਸਾਂਭ ਕੇ ਰੱਖੋ। ਸਰਕਾਰ ਇਹ ਸ਼ਰਾਬੀਆਂ ਤੇ ਜੁਮਲੇਬਾਜ਼ਾਂ ਦੀ ਸਰਕਾਰ ਆ, ਇਹਨੂੰ ਜਗਾਉਣ ਵਾਸਤੇ ਸਾਨੂੰ ਜ਼ਰੂਰ ਕੁਛ ਨਾ ਕੁਛ ਕਰਨਾ ਪਊਗਾ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਕੱਲ੍ਹ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਸੀ, ਬੇਸਿੱਟਾ ਰਹੀ ਹੈ, ਤਾਂ ਹੁਣ ਲਗਾਤਾਰ ਸਵੇਰ ਤੋਂ ਰੋਡ ਦੇ ਉੱਪਰ ਬੈਠੇ ਹੋਗੇ, ਤਾਂ ਅਗਲਾ ਪੜਾਅ ਕੀ ਹੈਗਾ ਤੁਹਾਡਾ ਸਰ?
ਦੇਖੋ, ਅਗਲਾ ਪੜਾਅ ਇਹ ਹੈ ਵੀ ਜਥੇਬੰਦੀਆਂ ਦੀ ਲੀਡਰਸ਼ਿਪ ਨੇ ਹੁਣ ਮੀਟਿੰਗ ਕੀਤੀ ਹੈ।
ਮੀਟਿੰਗ ਕਰਕੇ ਸਾਰੀ ਗੱਲ ਨੂੰ ਧਿਆਨ 'ਚ ਰੱਖਦੇ ਹਾਂ, ਸ਼ਹਿਰ ਵਾਸੀਆਂ ਦੀ ਸਮੱਸਿਆ ਨੂੰ ਧਿਆਨ 'ਚ ਰੱਖਦੇ ਹਾਂ ਤੇ ਦੂਜੇ ਪਾਸੇ ਘੋਲ ਨੂੰ ਅੱਗੇ ਵਧਾਉਣ ਦੇ ਪੈਂਤੜੇ ਤੇ ਇਹ ਯੋਜਨਾਬੰਦੀ ਬਣਾਈ ਹੈ ਵੀ ਕੱਲ੍ਹ ਨੂੰ ਇਸੇ ਤਰ੍ਹਾਂ ਹੀ, ਕਿਉਂਕਿ ਕਦੇ ਵੀ ਸੰਘਰਸ਼ੀ ਲੋਕਾਂ ਕੋਲੇ ਪੜਾਅ ਨਹੀਂ ਮੁੱਕਦੇ ਹੁੰਦੇ, ਸੰਘਰਸ਼ ਦੇ ਪੜਾਅ ਬਹੁਤ ਹੁੰਦੇ ਆ, ਕਿਉਂਕਿ ਅਸੀਂ ਦਮ ਰੱਖ ਕੇ ਲੜਨ ਜਾਣਦੇ ਹਾਂ, ਲੰਬੀ ਲੜਾਈ ਪਹਿਲਾਂ ਲੜਦੇ ਰਹੇ ਹਾਂ, ਇਸ ਕਰਕੇ ਸਾਰੀਆਂ ਜਥੇਬੰਦੀਆਂ ਤਜਰਬੇ ਚੋਂ ਨਿਕਲੀਆਂ ਹੋਈਆਂ ਨੇ। ਅਸੀਂ ਮੀਟਿੰਗ ਦੇ ਵਿੱਚ ਫੈਸਲਾ ਇਹ ਲਿਆ ਕਿ ਕੱਲ੍ਹ ਨੂੰ ਸਾਰੀਆਂ ਜਥੇਬੰਦੀਆਂ ਦਾ ਕਾਡਰ ਵੱਡੀ ਗਿਣਤੀ ਪਹੁੰਚ ਰਿਹਾ, ਲੀਡਰ ਸਾਹਿਬਾਨ ਪਹੁੰਚ ਰਹੇ ਨੇ, ਹੋਰ ਜਥੇਬੰਦੀਆਂ ਨਾਲ ਸਾਡੀ ਗੱਲਬਾਤ ਚੱਲ ਰਹੀ ਸੀ, ਉਹਨਾਂ ਦਾ ਸੁਨੇਹਾ ਆ ਰਿਹਾ ਸੀ ਕਿ ਦੱਸੋ ਕਿੰਨੀ ਗਿਣਤੀ ਚਾਹੀਦੀ ਹੈ, ਉਹ ਵੀ ਆ ਰਹੇ ਨੇ। ਸੋ ਇਸ ਕਰਕੇ ਕੱਲ੍ਹ ਨੂੰ ਦੁਬਾਰਾ ਮੀਟਿੰਗ ਹੋਏਗੀ।
ਤਾਂ ਕਿਵੇਂ ਦੇਖਦੇ ਹੋ ਕਿ ਪ੍ਰਸ਼ਾਸਨ ਨਾਲ ਹੁਣ ਤੱਕ ਮੀਟਿੰਗਾਂ ਹੋਈਆਂ ਨੇਗੀਆਂ, ਤਾਂ ਹੁਣ ਤੱਕ ਪੇਚ ਕਿੱਥੇ ਫਸਿਆ ਹੋਇਆ ਹੈਗਾ?
ਗਿਆਰ ਦੇਖੋ, ਜਿਹੜੀ ਦੁਬਾਰਾ ਮੀਟਿੰਗ ਕੱਲ੍ਹ ਨੂੰ ਹੋਏਗੀ ਉਹ ਵੱਡਾ ਐਕਸ਼ਨ ਹੋ ਗਿਆ, ਪਹਿਲੀ ਗੱਲ ਤਾਂ। ਦੂਜੀ ਗੱਲ ਇਹ ਆ ਵੀ ਜਿਹੜਾ ਪੇਚ ਹੈ, ਪੇਚ ਦਾ ਇਸ ਗੱਲ ਤੇ ਫਸਿਆ ਹੋਇਆ ਹੈ, ਸਰਕਾਰ ਦੀ ਨੀਤੀ ਤੇ ਨੀਅਤ ਠੀਕ ਨਹੀਂ ਹੈ। ਜੇ ਨੀਤੀ ਤੇ ਨੀਅਤ ਠੀਕ ਹੁੰਦੀ ਤਾਂ ਇਹ ਮੁੱਖ ਮੰਤਰੀ ਇਸ ਹਲਕੇ ਚੋਂ ਜਿੱਤ ਕੇ ਐਮਐਲਏ ਬਣਿਆ, ਸਭ ਤੋਂ ਪਹਿਲਾਂ ਇਹ ਧੂਰੀ ਦਾ ਭਗਵਾਨਪੁਰਾ ਮਿੱਲ ਚੱਲਦਾ। ਇਹ ਹੁਣ ਪੇਚ ਇਸ ਗੱਲ ਤੇ ਫਸਿਆ ਹੋਇਆ, ਉਹ ਅਸਲ ਦੇ ਵਿੱਚ ਖੇਤੀਬਾੜੀ ਸੈਕਟਰ ਨੂੰ ਤਬਾਹ ਕਰਨਾ ਚਾਹੁੰਦੇ ਆ, ਅਸੀਂ ਖੇਤੀਬਾੜੀ ਸੈਕਟਰ ਨੂੰ ਬਚਾਉਣਾ ਚਾਹੁੰਦੇ ਆ। ਜਿਹਦਾ ਮਤਲਬ ਸਾਫ਼ ਹੈ ਵੀ ਇਹ ਪ੍ਰਾਈਵੇਟ ਮਿੱਲ ਮਾਲਕ ਡੀਪੀ ਜਾਦਵ ਨਾਲ ਪੰਜਾਬ ਦਾ ਮੁੱਖ ਮੰਤਰੀ ਖੜਾ ਹੈ, ਕਿਉਂਕਿ ਜਿਹੜਾ ਇਹ ਕਹਿੰਦਾ ਸੀ ਕਿ ਸਾਡਾ ਅਸੀਂ ਕੱਟੜ ਇਮਾਨਦਾਰ ਹਾਂ, ਸਾਡੀ ਕੱਟੜ ਇਮਾਨਦਾਰ ਸਰਕਾਰ ਹੈ, ਇਹ ਗੱਲ ਦਾ ਸਵਾਲ ਮੁੱਖ ਮੰਤਰੀ ਤੇ ਖੜਾ ਹੁੰਦਾ ਹੈ ਵੀ ਉਹ ਡੀਪੀ ਜਾਦਵ ਨਾਲ ਹੈ ਜਾਂ ਕਿਸਾਨਾਂ ਨਾਲ ਹੈ, ਨੰਬਰ ਇੱਕ। ਦੂਜਾ ਪੇਜ ਇਸ ਕਰਕੇ ਫਸਿਆ ਹੋਇਆ ਹੈ ਵੀ ਇਹ ਗੱਲਬਾਤ ਕਰਕੇ ਗੰਨਾ ਸੰਘਰਸ਼ ਕਮੇਟੀ ਨਾਲ, ਜਿਹਦੇ 'ਚ ਭਗਵੰਤ ਮਾਨ ਦਾ ਓਐਸਡੀ ਸ਼ਾਮਲ ਸੀ, ਐਸਡੀਐਮ ਸ਼ਾਮਲ ਸੀ, ਕਮਿਟਮੈਂਟ ਕਰਕੇ ਕਿ ਗੰਨਾ ਲਿਆਓ ਭਰ ਕੇ ਟਰਾਲੀਆਂ, ਅਸੀਂ ਗੰਨੇ ਦੀ ਖਰੀਦ ਸ਼ੁਰੂ ਕਰਦੇ ਹਾਂ, ਤੇ ਗੰਨੇ ਦੀਆਂ ਟਰਾਲੀਆਂ ਭਰੀਆਂ ਖੜੀਆਂ ਨੇ। ਹੁਣ ਕਹਿੰਦੇ ਨੇ ਵੀ ਇਹ ਤਾਂ ਟਰਾਲੀਆਂ ਲਹਾ ਲੈਂਦੇ ਆ, ਪਰ ਜਿਹੜੀਆਂ ਅਗਲੀਆਂ ਟਰਾਲੀਆਂ ਆਉਣਗੀਆਂ, ਪੇਚ ਇਸ ਗੱਲ ਤੇ ਫਸਿਆ ਹੋਇਆ ਵੀ ਕਹਿੰਦੇ ਅੱਸੀ ਕੁਆਟਲ ਤੋਂ ਵੱਧ ਗੰਨਾ ਨਾ ਆਵੇ ਇੱਕ ਟਰਾਲੀ 'ਚ। ਪਰ ਗੰਨੇ ਦੀ ਔਸਤ ਟਰਾਲੀਆਂ ਦੀ ਜੇ ਆਪਾਂ ਕੱਢ ਲਈਏ ਵੀ ਇਹ ਨਵਾਂ ਫਾਰਮੂਲਾ ਕਿੱਧਰੋਂ ਲਿਆਈ ਸਰਕਾਰ ਤੇ ਮਿਲ ਮਾਲਕ, ਅੱਜ ਤੱਕ ਜਿੰਨਾ ਵੀ ਟਰਾਲੀਆਂ 'ਚ ਗੰਨਾ ਆਉਂਦਾ ਹੈ ਢਾਈ ਸੌ ਕੁਆਟਲ ਤੋਂ ਲੈ ਕੇ ਤਿੰਨ ਸੌ ਕੁਆਟਲ ਤੱਕ ਗੰਨਾ ਟਰਾਲੀਆਂ 'ਚ ਆਉਂਦਾ ਹੈ, ਕਿਉਂਕਿ ਦੂਰੋਂ ਆਉਂਦੇ ਨੇ ਕਿਸਾਨ ਅੱਸੀ ਅੱਸੀ ਨੱਬੇ ਨੱਬੇ ਕਿਲੋਮੀਟਰ ਤੋਂ। ਸਾਡੇ ਇਲਾਕੇ ਦੇ ਮਿੱਲ ਤਬਾਹ ਕਰਤੇ ਇਹਨਾਂ ਨੇ, ਧੂਰੀ ਦਾ ਗੰਨਾ ਮਿੱਲ ਤਬਾਹ ਕਰਤਾ ਯਾਰ, ਪਾਤੜਾਂ ਦਾ ਗੰਨਾ ਮਿੱਲ ਤਬਾਹ ਕਰਤਾ, ਰਖੜੇ ਦਾ ਗੰਨਾ ਮਿੱਲ ਬੰਦ ਹੋ ਚੱਲਿਆ। ਸੋ ਏਡੀ ਏਡੀ ਦੂਰੋਂ ਕਿਸਾਨ ਆਉਂਦੇ ਆ, ਉਹ ਅੱਸੀ ਕੁਆਟਲ ਗੰਨਾ ਲੈ ਕੇ ਆਉਣਗੇ, ਫਿਰ ਇਹਦਾ ਮਤਲਬ ਤਿੰਨ ਤਿੰਨ ਗੇੜੇ, ਚਾਰ ਚਾਰ ਗੇੜੇ ਇੱਕ ਗੇੜੇ ਤੇ ਬਣ ਜਾਣਗੇ। ਇਹ ਵੱਡਾ ਲਾਸ ਕਿਸਾਨਾਂ ਨੂੰ, ਉਹ ਕਿਸਾਨ ਪਹਿਲਾਂ ਹੀ ਕਰਜ਼ੇ ਤੇ ਥੱਲੇ ਹੈ। ਸੋ ਇਹ ਪੇਚ ਇਸ ਗੱਲ ਤੇ ਫਸਾ ਕੇ ਬਹਾਨਾ ਹੈ, ਅਸੀਂ ਇਹ ਕਹਿੰਦੇ ਹਾਂ ਪੇਚ ਨਹੀਂ ਕੋਈ, ਇਹ ਬਹਾਨਾ ਹੈ ਮਿੱਲ ਨੂੰ ਬੰਦ ਕਰਨ ਦਾ, ਕਿਸਾਨਾਂ ਨੂੰ ਉਜਾੜਨ ਦਾ, ਕਿਉਂਕਿ ਆਹ ਭਰੀਆਂ ਟਰਾਲੀਆਂ ਨੂੰ ਦਸ ਦਸ ਬਾਰਾਂ ਬਾਰਾਂ ਦਿਨ ਹੋ ਗਏ, ਵੀਹ ਵੀਹ ਪੱਚੀ ਪੱਚੀ ਹਜ਼ਾਰ ਦਾ ਗੰਨਾ ਸੁੱਕ ਗਿਆ। ਇਹ ਕਿਸਾਨ ਉਹ ਨੇ ਜਿਹੜੇ ਘਰ ਦੀਆਂ ਲੋੜਾਂ ਨੂੰ ਸਾਲ ਤੋਂ ਪੈਂਡਿੰਗ ਰੱਖੀ ਆਉਂਦੇ ਆ, ਕਿਉਂਕਿ ਬਾਰਾਂ ਤੇਰਾਂ ਮਹੀਨੇ ਇਸ ਗੰਨੇ ਦੀ ਫਸਲ ਨੂੰ ਪੱਕਣ ਤੇ ਲੱਗਦੇ ਆ ਕਿ ਜਦੋਂ ਗੰਨਾ ਵਿਕ ਗਿਆ, ਪੈਸਾ ਆ ਗਿਆ, ਹੱਲ ਕਰਾਂਗੇ। ਸੋ ਸਰਕਾਰ ਦੀ ਨੀਤੀ ਠੀਕ ਨਹੀਂ ਹੈ। ਤੇ ਇਹਦੇ ਨਾਲ ਨਾਲ ਗੰਨੇ ਦੀ ਪਿਛਲਾ ਜਿਹੜਾ ਗੰਨਾ ਵੇਚਿਆ ਹੋਇਆ, ਉਹਦੀ ਚੌਦਾਂ ਕਰੋੜ ਤੋਂ ਉੱਪਰ ਦੀ ਰਾਸ਼ੀ ਇਸ ਮਿੱਲ ਕਨੀ ਬਕਾਇਆ ਖੜੀ ਹੈ। ਵੱਡੀ ਲੜਾਈ ਹੈ। ਸੋ ਅਸੀਂ ਚਾਹੁੰਦੇ ਹਾਂ ਵੀ ਜੇ ਸਰਕਾਰ ਪੰਜਾਬ ਦੀ, ਪੰਜਾਬ ਦਾ ਮੁੱਖ ਮੰਤਰੀ ਲੋਕਾਂ ਨਾਲ ਹੈ, ਤਾਂ ਇਸ ਡੀਪੀ ਯਾਦਵ ਨੂੰ ਚੂੜੀ ਟੈਟ ਕਰੇ ਡੀਪੀ ਯਾਦਵ ਦੀ, ਜਿਹੜਾ ਪ੍ਰਾਈਵੇਟ ਮਿੱਲ ਮਾਲਕ ਹੈ, ਜਿਹਦਾ ਦੂਜਾ ਮਿੱਲ ਮੁਕੇਰੀਆਂ ਦੇ ਵਿੱਚ ਹੈ, ਤੇ ਇਸ ਮਿੱਲ ਨੂੰ ਚਲਾਵੇ, ਤਾਂ ਅਸੀਂ ਮੰਨਾਂਗੇ ਵੀ ਪੰਜਾਬ ਦੀ ਸਰਕਾਰ ਲੋਕਾਂ ਦੇ ਨਾਲ ਹੈ। ਨਹੀਂ ਅਸੀਂ ਸਮਝਾਂਗੇ ਕਿ ਝੂਠੇ ਲਾਰੇ ਤੇ ਝੂਠੇ ਵਾਅਦੇ ਕਰਕੇ ਵੋਟਾਂ ਲੈ ਲੈਂਦੇ ਆ ਯਾਰ, ਤੇ ਪਿੱਛੋਂ ਸਾਨੂੰ ਹਰਾਸਮੈਂਟ ਕਰਦੇ ਆ। ਸੋ ਅਸੀਂ ਇਹ ਜਿਹੜਾ ਅੜਿਆ ਪੇਚ ਹੈ, ਇਹਨੂੰ ਕਿਵੇਂ ਖੋਲ੍ਹਣਾ, ਇਹਦਾ ਤਜਰਬਾ ਜਥੇਬੰਦੀਆਂ ਕੋਲੇ ਹੈਗਾ। ਇਹ ਮੋਦੀ ਨੇ ਵੀ ਪੇਚ ਅੜਾਇਆ ਸੀ। ਮੋਦੀ ਵੀ ਕਹਿੰਦਾ ਸੀ ਜੋ ਗੱਲ ਮੈਂ ਕਹਿਤੀ ਉਹ ਵਾਪਸ ਨਹੀਂ ਹੁੰਦੀ। ਸੋ ਇਹ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਹੋਣਗੀਆਂ, ਪਰ ਸਾਡੇ ਸਿਦਕ ਦੀ ਪਰਖ ਹੋ ਰਹੀ ਹੈ। ਦੋ ਦਿਨ ਹੁੰਦੀ ਹੈ, ਇੱਕ ਦਿਨ ਹੁੰਦੀ ਹੈ। ਤੁਸੀਂ ਵੀ ਸਾਡੇ ਨਾਲ ਸਵੇਰ ਤੋਂ ਲਾ ਕੇ ਖੜੇ ਹੋ, ਭੁੱਖੇ ਤਿਹਾਏ। ਇਹ ਸਰਕਾਰ ਕਿੰਨਾ ਟਾਈਮ ਸਾਡੇ ਸਿਦਕ ਦੀ ਪਰਖ ਕਰਦੀ ਹੈ, ਇਹਨੂੰ ਕਰਨ ਦੇ। ਅਸੀਂ ਤਕੜੇ ਹੋ ਕੇ ਇਸ ਸੰਘਰਸ਼ ਨੂੰ ਜਿੱਤ ਤੱਕ ਲੈ ਕੇ ਜਾਵਾਂਗੇ। ਇਸ ਗੱਲ ਦਾ ਵਾਅਦਾ ਤੁਹਾਡੇ ਨਾਲ ਇਹ ਚੈਨਲ ਤੋਂ ਕਰਦੇ ਹਾਂ। ਅਸੀਂ ਪਿੱਛੇ ਨਹੀਂ ਹਟਾਂਗੇ, ਜਿੰਨੀ ਮਰਜ਼ੀ ਕੁਰਬਾਨੀ ਕਰਨੀ ਪੈ ਜੇ, ਕਿਉਂਕਿ ਖੇਤੀਬਾੜੀ ਸੈਕਟਰ ਅਸੀਂ ਤਬਾਹ ਹੁੰਦਾ ਦੇਖ ਕੇ ਝੱਲ ਨਹੀਂ ਸਕਦੇ।